ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਚਲੋ ਜੀ, ਅੱਜ ਜਿਹੜੀ ਹੈਗੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੇ ਸਿਲਾਈ ਕੀਤੇ ਹੋਏ ਸੂਟ, ਕਿਉਂਕਿ ਕੌਰ ਸੰਧੂ ਬੁਟੀਕ ਸੈਂਟਰ ਤੋਂ ਹਨਾ ਸੂਟ ਡੇਲੀ ਦੇ ਰੈਡੀ ਹੁੰਦੇ ਆ। ਬਹੁਤ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲਦਾ ਆ ਹਨਾ, ਬਹੁਤ ਸੋਹਣਾ ਕੰਮ ਚੱਲ ਰਿਹਾ, ਕਿਉਂਕਿ ਕੱਪੜੇ ਬਹੁਤ ਜ਼ਿਆਦਾ ਆ ਰਹੇ ਨੇ ਹਨਾ ਗਰਮੀ ਵਾਲੇ। ਜਿੱਦਾਂ ਗਰਮੀ 'ਚ ਥੋੜ੍ਹੇ ਜਿਹੇ ਕੱਪੜੇ ਆਪਾਂ ਬਣਵਾਉਣੇ ਵੀ ਜ਼ਿਆਦਾ ਹਨਾ, ਤੇ ਉਹਦੇ ਲਈ ਜਿਹੜੇ ਹੈਗੇ ਨੇ ਆਪਣੇ ਜਿੰਨੇ ਵੀ ਆਪਣੇ ਸੂਟ ਸਿਲਾਈ ਹੁੰਦੇ ਹੁੰਦੇ ਆ, ਕਿੰਨੇ ਕੁ ਆਪਣੇ ਕੋਈ ਡਿਜ਼ਾਈਨਰ ਹੁੰਦੇ ਆ ਜਾਂ ਸਿੰਪਲ ਹੁੰਦੇ ਆ ਹਨਾ, ਤੇ ਜਿੰਨੇ ਕੁ ਆਪਣੇ ਕੋਲੇ ਡਿਜ਼ਾਈਨਰ ਸੂਟ ਰੈਡੀ ਹੋਏ ਆ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੁੰਦੇ ਆ। ਕੁਛ ਆਪਣੇ ਕੋਲੇ ਫਰਾਕਾਂ ਹੋਈਆਂ, ਕੁਛ ਡਿਜ਼ਾਈਨਰ ਸੂਟ ਹੋਏ ਆ, ਕੁਛ ਸਿੰਪਲ ਸੂਟ ਹੋਏ ਆ। ਜਿਹੜੇ ਜਿੰਨੀ ਵੀ ਆਪਣੇ ਕੋਲੇ ਸੂਟ ਸਟਿਚ ਹੋ ਕੇ ਡੇਲੀ ਦੇ ਜਾਂਦੇ ਆ ਹਨਾ, ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ। ਜਿੰਨੇ ਕੁ ਆਪਣੇ ਕੋਲੇ ਅੱਜ ਜਾਣੇ ਆ ਸੂਟ ਹਨਾ, ਆਪਾਂ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ। ਵੀਡੀਓ ਨੂੰ ਜਿਹੜਾ ਹੈਗਾ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਕਿ ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਸਿਲਾਈ ਕਰਦੀਆਂ ਨੇ ਹਨਾ, ਆਪਣੇ ਜਿਹੜੇ ਜਿੰਨੇ ਕੁ ਆਪਣੇ ਡਿਜ਼ਾਈਨ ਕੀਤੇ ਹੁੰਦੇ ਆ ਸੂਟ, ਸਿੰਪਲ ਜਿਹੇ ਢੰਗ ਨਾਲ ਡਿਜ਼ਾਈਨ ਕੀਤੇ ਹੁੰਦੇ ਆ, ਤੇ ਉਹ ਘਰੇ ਬੈਠ ਕੇ ਆਪਣੇ ਦੇਖ ਕੇ ਬਣਾ ਸਕਣ, ਕਿਉਂਕਿ ਗਰਮੀਆਂ ਵਾਲੇ ਸੂਟ ਆਪਣੇ ਹਲਕੇ ਫੁਲਕੇ ਹੁੰਦੇ ਆ, ਹਰ ਕੋਈ ਘਰੇ ਸਿਲਾਈ ਕਰ ਲੈਂਦਾ। ਜਿਹੜੀਆਂ ਭੈਣਾਂ ਨੂੰ ਸਿਲਾਈ ਕਰਨੇ ਆਉਂਦੇ ਆ, ਉਹ ਜਿੱਦਾਂ ਉਹ ਘਰੇ ਸਿਲਾਈ ਕਰਕੇ ਆਪਣੇ ਸੂਟ ਪਾ ਸਕਦੀਆਂ ਨੇ। ਜਿਹੜੇ ਆਪਣੇ ਫਰਾਕਾਂ ਵਗੈਰਾ ਗਰਮੀਆਂ ਦੇ ਵਿੱਚ ਜਿੱਦਾਂ ਲਾਈਟ ਵੇਟ ਜਿਹੀਆਂ ਫਰਾਕਾਂ ਵੀ ਹਨਾ ਜ਼ਿਆਦਾ ਸਿਲਾਈ ਕਰਵਾਉਂਦੀਆਂ ਭੈਣਾਂ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਆਪਣੇ ਕੋਲੇ ਕਿੱਦਾਂ ਕਿੱਦਾਂ ਦਾ ਕੱਪੜਾ, ਕੀ ਕੀ ਚੀਜ਼ ਕਿੱਦਾਂ ਕਿੱਦਾਂ ਸਿਲਾਈ ਹੋਈ ਹੈ। ਲਓ ਜੀ, ਆਹ ਦੇਖੋ ਆਪਣੇ ਇੰਨੇ ਸੂਟ ਜਿਹੜੇ ਹੈਗੇ ਅੱਜ ਜਿਹੜੇ ਰੈਡੀ ਕੀਤੇ ਆ। ਦੇਖੋ ਜਿਹੜੇ ਹੈਗੇ ਕਾਫੀ ਸੂਟ ਹੈਗੇ ਆ ਜਿਹੜੇ ਆਪਾਂ ਨੇ ਅੱਜ ਦੀ ਡੇਟ 'ਚ ਦੇਣੇ ਆ, ਕਿਉਂਕਿ ਕਦੇ ਵੈਸੇ ਤਾਂ ਆਪਣੇ ਡੇਲੀ ਸੂਟ ਜਿਹੜੇ ਹੈਗੇ ਤਿਆਰ ਹੁੰਦੇ ਆ, ਕਦੇ ਇੱਕ ਦਿਨ ਲੰਘ ਵੀ ਜਾਂਦਾ ਵਿੱਚ ਦੀ ਹਨਾ। ਚਲੋ ਕੋਈ ਨਹੀਂ ਆਪਣੇ ਜਿਹੜੇ ਹੈਗੇ ਦੇਣ ਵਾਲੇ ਹੁੰਦੇ, ਫਿਰ ਇਕੱਠੇ ਹੀ ਦੇ ਦਿੰਦੇ ਆ। ਲਓ ਜੀ, ਆਪਾਂ ਜਿਹੜਾ ਹੈਗਾ ਪਹਿਲਾਂ ਦਿਖਾਉਣੇ ਆ ਤੁਹਾਨੂੰ। ਇਹ ਦੇਖੋ, ਜਿੱਦਾਂ ਅਸੀਂ ਇਹ ਵਾਲਾ ਫਰਾਕ ਸੂਟ ਤਿਆਰ ਕੀਤਾ ਹੈ। ਆਹ ਦੇਖੋ, ਜਿੱਦਾਂ ਗਰਮੀ ਵਾਲਾ ਹਨਾ ਲਾਈਟ ਵੇਟ ਜਿਹਾ ਸੂਟ ਹੈਗਾ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਵਾਲਾ ਸੂਟ ਆਪਣਾ ਤਿਆਰ ਹੋਇਆ। ਵਲਾਂ ਵਾਲੀ ਫਰਾਕ ਬਣਾਈ ਹੈ। ਦੇਖੋ, ਬਹੁਤ ਜ਼ਿਆਦਾ ਸੋਹਣੀ ਜਿਹੜੀ ਹੈਗੀ ਫਰਾਕ ਬਣ ਕੇ ਤਿਆਰ ਹੋਈ ਹੈ, ਕਿਉਂਕਿ ਕਾਟਨ ਦਾ ਹਲਕਾ ਫੁਲਕਾ ਜਿਹਾ ਸੂਟ ਹੈ ਜੀ। ਜਿੱਦਾਂ ਹਲਕੇ ਜਿਹੇ ਸੂਟ ਦੀ ਫਰਾਕਾਂ ਬਹੁਤ ਵਧੀਆ, ਹਲਕੇ ਜਿਹੇ ਕੱਪੜੇ ਦੀਆਂ ਫਰਾਕਾਂ ਬਹੁਤ ਵਧੀਆ ਬਣਦੀਆਂ ਨੇ। ਇਹਦੇ ਨਾਲ ਜਿਹੜੀ ਹੈਗੀ ਸਿੰਪਲ ਜਿਹੀ ਸਲਵਾਰ ਰੱਖੀ ਹੋਈ ਹੈ ਆਪਣੀ, ਸਟੇਟ ਜਿਹੀ, ਜਿੱਦਾਂ ਸਟੇਟ ਜਿਹੀ ਕਹਿ ਦਈਏ, ਸਿੰਪਲ ਜਿਹੀ ਸਲਵਾਰ ਹੈਗੀ ਹੈ, ਇਹਦੇ ਨਾਲ ਸਲਵਾਰ ਬਣੀ ਹੋਈ ਹੈ। ਇਹ ਜਿਹੜਾ ਹੈਗਾ ਆਪਣੀ ਫਰਾਕ ਬਣੀ ਹੋਈ ਹੈ, ਦੇਖੋ ਕਿੰਨੀ ਜ਼ਿਆਦਾ ਸੋਹਣੀ ਜਿਹੜੀ ਹੈਗੀ ਵਲਾਂ ਵਾਲੀ ਫਰਾਕ ਬਣੀ ਹੈ। ਇਹ ਸਾਰੇ ਵਲ ਇੱਕ ਪਾਸੇ ਨੂੰ ਜਾਂਦੇ ਆ, ਇੱਕ ਪਾਸੇ ਨੂੰ ਜਾਂਦੇ ਆ। ਆਪਾਂ ਦੋ ਤਰ੍ਹਾਂ ਦੀਆਂ ਫਰਾਕਾਂ ਬਣਾਈਆਂ ਨੇ। ਜਿਹੜੀ ਦੂਜੀ ਬਣਾਈ ਆ ਆਪਾਂ, ਉਹ ਕਿਸ ਤਰੀਕੇ ਦੀ ਬਣਾਈ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਆਪਣੀ ਇਹ ਫਰਾਕ ਬਣ ਕੇ ਤਿਆਰ ਹੋਈ ਹੋਈ ਹੈ ਜੀ।
ਲਓ ਜੀ, ਜਿਹੜੀ ਅਗਲੀ ਫਰਾਕ ਹੈਗੀ ਆਪਣੀ, ਦੇਖੋ, ਇੱਕ ਆਪਾਂ ਨੇ ਇਹ ਵਾਲੀ ਫਰਾਕ ਬਣਾਈ ਹੈ। ਆ ਦੇਖੋ, ਇਹ ਕਿਸ ਤਰ੍ਹਾਂ ਬਣਾਈ ਹੈ, ਇਹਦੇ ਵਲ ਚੈੱਕ ਕਰਾਵਾਂਗੀ ਮੈਂ ਤੁਹਾਨੂੰ। ਦੇਖੋ, ਜਿੱਦਾਂ ਆਪਾਂ ਪੁੱਠੇ ਸਿੱਧੇ ਵਲ ਪਾ ਕੇ, ਹਨਾ, ਦੇਖੋ ਇਸ ਤਰ੍ਹਾਂ ਇਹ ਵਲ ਦਾ ਮੂੰਹ ਵੀ ਇੱਧਰ ਨੂੰ ਹੋ ਗਿਆ, ਇਹ ਵਲ ਦਾ ਮੂੰਹ ਵੀ, ਦੋਨੇ ਵਲਾਂ ਦੇ ਮੂੰਹ ਇੱਧਰ ਇੱਧਰ ਨੂੰ ਹੋ ਗਏ। ਆ ਦੇਖੋ, ਇਸ ਤਰ੍ਹਾਂ ਬਣਾਈ ਆਪਾਂ ਨੇ ਇਹ ਵਾਲੀ ਫਰਾਕ। ਇਹਨਾਂ ਨੂੰ ਆਪਾਂ ਜਿੱਦਾਂ ਪੁੱਠੇ ਸਿੱਧੇ ਵਲਾਂ ਵਾਲੀ ਫਰਾਕ ਕਹਿੰਦੇ ਆ। ਆ ਦੇਖੋ, ਪੌਣੀ ਜਿਹੜੀ ਹੈਗੀ ਆਪਾਂ ਨੇ ਬਾਂਹ ਰੱਖੀ ਹੈ, ਗੋਲ ਜਿਹੜਾ ਹੈਗਾ ਗਲਾ ਰੱਖਿਆ। ਆ ਦੇਖੋ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਇਹ ਵੀ ਜਿੱਦਾਂ ਆਪਾਂ ਸਟੇਟ ਸਲਵਾਰ ਨਾਲ ਬਣਾਈ ਹੋਈ ਹੈ ਜੀ। ਇਹ ਤੁਸੀਂ ਪਜਾਮੇ ਨਾਲ ਵੀ ਬਣਵਾ ਸਕਦੇ ਹੋ, ਹਨਾ, ਪਲਾਜੋ ਨਾਲ ਵੀ ਬਣਵਾ ਸਕਦੇ ਹੋ, ਜਿੱਦਾਂ ਸਟੇਟ ਸਲਵਾਰ ਨਾਲ ਵੀ ਬਣਵਾ ਸਕਦੇ ਹੋ, ਜਿੱਦਾਂ ਤੁਹਾਨੂੰ ਜਿਹੜਾ ਹੈਗਾ ਵਧੀਆ ਲੱਗਦਾ ਹੈ, ਹਨਾ। ਸਲਵਾਰ ਦੇ ਵਿੱਚ ਐਦਾਂ ਹੁੰਦਾ ਵੀ ਕਈ ਭੈਣਾਂ ਜਿਹੜੇ ਹੈਗੇ ਪਲਾਜੋ ਵਗੈਰਾ ਨਹੀਂ ਪਾਉਂਦੀਆਂ, ਹਨਾ, ਇਹ ਸਲਵਾਰ ਦੇ ਵਿੱਚ ਹੀ ਉਹਨਾਂ ਨੂੰ ਕਹਿੰਦੇ ਸਾਨੂੰ ਕੰਫਰਟੇਬਲ ਲੱਗਦਾ ਆ ਵੀ ਇਹਨਾਂ ਦੇ ਆਪਾਂ ਤਾਂ ਕਰਕੇ ਸਲਵਾਰਾਂ ਬਣਾਈਆਂ ਨੇ ਜੀ। ਆ ਦੇਖੋ, ਆ ਦੇਖੋ, ਬਹੁਤ ਵਧੀਆ ਫਰਾਕ ਜਿਹੜੀ ਹੈਗੀ ਬਣ ਕੇ ਤਿਆਰ ਹੋਈ ਹੋਈ ਹੈ। ਵਲਾਂ ਦੀ ਫਿਨਿਸ਼ਿੰਗ ਦੇਖੋ, ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਗੇ ਵਲ ਪਏ ਹੋਏ ਆ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਫਰਾਕ ਬਣੀ ਹੋਈ। ਅਗਲਾ ਆਪਣਾ ਸੂਟ ਆ ਗਿਆ ਜੀ ਇਹ ਵਾਲਾ। ਦੇਖੋ, ਇਹ ਕਲੀਆਂ ਵਾਲਾ ਸੂਟ ਹੈਗਾ ਆ। ਜਿੱਦਾਂ ਆਪਾਂ ਇਹਦੇ ਕਲੀਆਂ ਪਾਈਆਂ ਹੋਈਆਂ ਨੇ ਸੂਟ ਦੇ। ਆ ਦੇਖੋ, ਨੇੜੇ ਲਾ ਕੇ ਮੈਂ ਕੈਮਰਾ ਦਿਖਾਵਾਂਗੀ। ਦੇਖੋ, ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਕੱਪੜਾ ਕਟਿੰਗ ਕਰਕੇ ਨਹੀਂ ਪਾਇਆ, ਆਪਾਂ ਇਸ ਤਰ੍ਹਾਂ ਹੀ ਕਲੀਆਂ ਪਾਈਆਂ ਹੋਈਆਂ ਨੇ। ਕਿਉਂਕਿ ਜੇ ਤੁਸੀਂ ਇਹ ਕਲੀਆਂ ਸਿੱਖਣਾ ਚਾਹੁੰਦੇ ਹੋ ਤਾਂ ਆਪਾਂ ਨੇ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਅਪਲੋਡ ਕਰੀ ਹੈ, ਇਹ ਕਲੀਆਂ ਕਿੱਦਾਂ ਪੈਂਦੀਆਂ ਨੇ, ਹਨਾ, ਤੁਸੀਂ ਕਿੱਦਾਂ ਕਮੀਜ਼ ਦੇ ਵਿੱਚ ਕਲੀਆਂ ਪਾ ਸਕਦੇ ਹੋ ਬਿਨਾਂ ਕਟਿੰਗ ਕਰੇ, ਉਹ ਆਪਾਂ ਨੇ ਵੀਡੀਓ ਇਸ ਤੋਂ ਪਹਿਲਾਂ ਜਿਹੜੀ ਹੈਗੀ ਅਪਲੋਡ ਕਰੀ ਹੋਈ ਹੈ, ਉਹ ਤੁਸੀਂ ਜਿਹੜੇ ਹੈਗੀ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਜੀ। ਦੇਖੋ, ਚਾਕਾਂ ਤੇ ਜਿਹੜੀ ਹੈਗੀ ਆਪਾਂ ਨੇ ਲੈਸ ਦੀ ਉਹ ਪਾਈਪਿੰਗ ਕੱਢੀ ਹੈਗੀ ਤੇ ਗਲਾ ਜਿਹੜਾ ਹੈਗਾ ਦੇਖੋ ਚੌਰਸ ਰੱਖਿਆ ਆਪਾਂ ਨੇ, ਗਲਾ ਚੌਰਸ ਰੱਖਿਆ ਹੋਇਆ ਜੀ। ਬਾਂਹ ਜਿਹੜੀ ਹੈਗੀ ਥੋੜ੍ਹੀ ਜਿਹੀ ਫਰਿੱਲ ਵਾਲੀ ਬਣਾਈ ਹੈ ਆਪਾਂ ਨੇ। ਇਹਦੀ ਵੀਡੀਓ ਤੁਸੀਂ ਜ਼ਰੂਰ ਦੇਖ ਸਕਦੇ ਹੋ ਵੀ ਇਹ ਤੁਸੀਂ ਕਲੀਆਂ ਕਿੱਦਾਂ ਪਾ ਸਕਦੇ ਹੋ। ਜਿੱਦਾਂ ਆਪਾਂ ਨਾਰਮਲੀ ਸੂਟ ਦੀ ਕਟਾਈ ਕਰਦੇ ਹਾਂ, ਹਨਾ, ਲੰਬਾਈ ਆਪਾਂ 3 ਇੰਚ ਜ਼ਿਆਦਾ ਲੈਂਦੇ ਹੁੰਦੇ ਹਾਂ, ਲੰਬਾਈ ਆਪਾਂ 3 ਇੰਚ ਜ਼ਿਆਦਾ ਹੀ ਲੈਤੀ ਹੈ। ਘੇਰਾ ਆਪਾਂ ਜਿਹੜਾ ਹੈਗਾ ਨਾਰਮਲੀ ਸੂਟ ਦਾ 3 ਇੰਚ ਜ਼ਿਆਦਾ ਲੈਂਦੇ ਹੁੰਦੇ ਹਾਂ। ਇਹਦਾ ਜਿਹੜਾ ਹੈਗਾ ਜੇ ਤੁਸੀਂ ਕਲੀਆਂ ਇਸ ਤਰ੍ਹਾਂ ਕੱਲੀਆਂ ਕਲੀਆਂ ਪਾਉਣੀਆਂ ਨੇ ਤਾਂ ਤੁਸੀਂ ਅੱਧਾ ਇੰਚ ਜ਼ਿਆਦਾ ਲੈ ਸਕਦੇ ਹੋ, ਕਿਉਂਕਿ ਮੈਂ ਤੁਹਾਨੂੰ ਦਿਖਾਵਾਂਗੀ। ਦੇਖੋ, ਥੋੜ੍ਹਾ ਥੋੜ੍ਹਾ ਕੱਪੜਾ ਹੀ ਵਿੱਚ ਆਉਂਦਾ ਹੈਗਾ, ਜਿੱਦਾਂ ਦੋਨਾਂ ਪਾਸਿਆਂ ਦਾ ਅੱਧਾ ਕੁ ਇੰਚ ਵਿੱਚ ਆਉਂਦਾ ਕੱਪੜਾ। ਤੇ ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਣਾ ਇਸ ਤਰ੍ਹਾਂ ਹੀ ਕਟਿੰਗ ਨਹੀਂ ਕਰਿਆ ਹੋਇਆ, ਆਪਣੇ ਇਸ ਤਰ੍ਹਾਂ ਹੀ ਪਾਈ ਹੋਈ ਹੈ। ਇਹਦਾ ਜਿਹੜਾ ਹੈਗਾ ਆਪਾਂ 4 ਇੰਚ ਜ਼ਿਆਦਾ ਲੈਤਾ ਸੀਗਾ। ਇਹਦੇ ਦੇਖੋ ਆਪਾਂ ਨੇ ਸਾਈਡਾਂ ਤੇ ਵੀ ਜਿਹੜਾ ਹੈਗਾ ਪਾਈਪਿੰਗ ਲਾਈ ਸੀਗੀ, ਅੰਡਰਗਰਾਉਂਡ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਹਨਾ, ਲੈਸ ਦੀ ਪਾਈਪਿੰਗ ਲਾਈ ਹੋਈ ਸੀਗੀ। ਜੇ ਤੁਸੀਂ ਕੱਲੀਆਂ ਕਲੀਆਂ ਪਾਉਣੀਆਂ ਨੇ ਤਾਂ ਤੁਸੀਂ ਅੱਧਾ ਇੰਚ ਜ਼ਿਆਦਾ ਲੈ ਸਕਦੇ ਹੋ। ਜਿੱਦਾਂ ਕਿ ਆਪਾਂ ਕਮੀਜ਼ ਦਾ ਘੇਰਾ 3 ਇੰਚ ਜ਼ਿਆਦਾ ਕੱਟਦੇ ਹਾਂ ਤਾਂ ਤੁਸੀਂ 3.5 ਲੈ ਸਕਦੇ ਹੋ। ਆ ਦੇਖੋ, ਬਾਂਹ ਜਿਹੜੀ ਹੈਗੀ ਆਪਾਂ ਥੋੜ੍ਹੀ ਜਿਹੀ ਫਰਿੱਲ ਵਾਲੀ ਬਣਾਈ ਹੋਈ ਹੈ, ਪਾਕਿਸਤਾਨੀ ਟਾਈਪ ਜਿਹੜੀ ਹੈਗੀ, ਪਾਕਿਸਤਾਨੀ ਨਹੀਂ ਬਣਾਈ, ਇੱਥੋਂ ਆਪਾਂ ਕੱਟ ਪਾ ਕੇ ਲੈਸ ਪਾਈ ਹੈ। ਗਲਾ ਜਿਹੜਾ ਹੈਗਾ ਚੌਰਸ ਰੱਖਿਆ ਹੋਇਆ ਜੀ।
ਪਾਕਿਸਤਾਨੀ ਜਿਹੜੀ ਹੈਗੀ ਸਲਵਾਰ ਹੈਗੀ ਹੈ। ਦੇਖੋ, ਇਹਨਾਂ ਦੀ ਸਾਫ ਸਲਵਾਰ ਹੈਗੀ ਹੈ ਪਾਕਿਸਤਾਨੀ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ 7 ਇੰਚ ਆਪਾਂ ਨੇ ਮੂਹਰੀ ਰੱਖੀ ਹੈ, ਕਿਉਂਕਿ ਪਾਕਿਸਤਾਨੀ ਸਲਵਾਰ ਦੀ ਜ਼ਿਆਦਾ ਮੂਹਰੀ ਟਾਈਟ ਨਹੀਂ ਵਧੀਆ ਲੱਗਦੀ। ਤੁਸੀਂ 7 ਜਾਂ 8 ਰੱਖ ਸਕਦੇ ਹੋ ਜਾਂ 7.5 ਵੀ ਰੱਖ ਸਕਦੇ ਹੋ। ਇਹਦੀ ਹੈਗੀ ਹੈ ਸਲਵਾਰ। ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਸੂਟ ਆਪਣਾ ਬਣ ਕੇ ਤਿਆਰ ਹੋਇਆ ਜੀ। ਤੁਸੀਂ ਇਹਦੀ ਵੀਡੀਓ ਜ਼ਰੂਰ ਦੇਖਿਓ, ਜਿਹੜੀਆਂ ਭੈਣਾਂ ਘਰ ਦੇ ਵਿੱਚ ਸਿਲਾਈ ਕਰਨ ਜਾਂਦੀਆਂ ਨੇ ਨਾ, ਕਿਉਂਕਿ ਆਪਣੇ ਸੌਖੇ ਜਿਹੇ ਤਰੀਕੇ ਨਾਲ ਸਾਰਾ ਉਹਦੇ ਵਿੱਚ ਸਮਝਾਇਆ ਹੋਇਆ ਵੀ ਜਿਹੜਾ ਆਪਣੇ ਪਲੋਈਆਂ ਵਿੱਚ ਨਾ ਆ ਸਕਣ, ਪਲੋਈਆਂ ਵੀ ਬਾਹਰ ਰਹਿ ਜਾਣ ਤੇ ਕਲੀਆਂ ਵੀ ਪੈ ਜਾਣ ਕਮੀਜ਼ ਦੇ ਵਿੱਚ। ਆਪਣਾ ਸਾਰਾ ਦੱਸਿਆ ਹੋਇਆ ਵੀ ਤੁਸੀਂ ਕਿੰਨੇ ਕਿੰਨੇ ਇੰਚ ਤੇ ਪਾ ਸਕਦੇ ਹੋ। ਦੇਖੋ, ਆਪਣੀਆਂ ਇੱਧਰੋਂ ਵੀ ਪਲੋਈਆਂ, ਜਿਹੜੇ ਸਾਈਡ ਵਾਲੀਆਂ ਪਲੋਈਆਂ ਨੇ, ਉਹ ਵੀ ਬਾਹਰ ਨਿਕਲ ਗਈਆਂ ਤੇ ਜਿਹੜੀ ਇਹ ਪਲੋਈਆਂ ਨੇ, ਇਹ ਆਪਣੇ ਅੰਦਰ ਆ ਗਈਆਂ, ਜਿਹੜੀਆਂ ਵਿਚਾਲਲੀਆਂ ਪਲੋਈਆਂ ਨੇ। ਆਪਾਂ ਉਹਦੇ ਵਿੱਚ ਸਾਰਾ ਸਮਝਾਇਆ ਹੈ ਵੀ ਕਿੰਨੇ ਇੰਚ ਫਿਟਿੰਗ ਵਾਲਾ ਕਿੰਨੇ ਇੰਚ ਤੇ ਪਲੋਈਆਂ, ਸੌਰੀ, ਕਲੀਆਂ ਪਾਵੇ, ਕਿੰਨੇ ਜਿਹਦੀ ਫਿਟਿੰਗ ਹੈਗੀ ਉਹ ਕਿੰਨੇ ਇੰਚ ਤੇ ਪਾਵੇ। ਸਾਰਾ ਆਪਣਾ ਉਹਦੇ ਵਿੱਚ ਦੱਸਿਆ ਹੋਇਆ, ਤੁਸੀਂ ਜ਼ਰੂਰ ਦੇਖਿਓ ਜੀ ਉਹ ਵਾਲੀ ਵੀਡੀਓ। ਇੱਕ ਆਪਣਾ ਇਹ ਵਾਲਾ ਸੂਟ ਸਟਿਚ ਹੋਇਆ ਜੀ। ਇਹ ਬਿਲਕੁਲ ਜਿਹੜਾ ਹੈਗਾ ਸਿੰਪਲ ਸੂਟ ਜਿਹੜਾ ਹੈਗਾ ਰੈਡੀ ਕੀਤਾ ਆਪਾਂ ਨੇ। ਇਹ ਸੂਟ ਆਪਣੇ ਕੋਲੋਂ ਹੀ ਸੇਲ ਹੋਇਆ ਹੋਇਆ, ਮਸਲੀਨ ਕਾਟਨ ਦਾ ਜਿਹੜਾ ਹੈਗਾ ਸੂਟ ਹੈਗਾ ਆ। ਸਲਵਾਰ ਦੇ ਵਿੱਚ ਵੀ ਦੇਖੋ ਹਲਕਾ ਹਲਕਾ ਪ੍ਰਿੰਟ ਹੈਗਾ ਆ ਤੇ ਕਮੀਜ਼ ਦੇ ਵਿੱਚ ਥੋੜਾ ਜਿਹਾ ਗੂੜਾ ਪ੍ਰਿੰਟ ਹੈਗਾ। ਇਹ ਸਿੰਪਲ ਸੂਟ ਹੈ। ਦੇਖੋ, ਅਗਲਾ ਜਿਹੜਾ ਹੈਗਾ ਸੂਟ ਹੈਗਾ, ਇਹ ਵਾਲਾ ਸੂਟ ਹੈਗਾ ਜੀ। ਦੇਖੋ, ਇਹ ਜਿਹੜਾ ਹੈਗਾ ਇਹਦੇ ਆਪਾਂ ਨੇ ਕੁਛ ਨਹੀਂ ਕੀਤਾ ਹੈਗਾ, ਇਹ ਬਣਿਆ ਬਣਾਇਆ ਸੀਗਾ, ਇਸ ਤਰ੍ਹਾਂ ਹੀ ਵਰਕ ਵਾਲਾ ਸੂਟ ਹੈ। ਇਹਦੇ ਆਪਾਂ ਨੇ ਜਿਹੜੀ ਹੈਗੀ ਵਿੱਚ ਲਾਈਨਿੰਗ ਲਾਈ ਹੋਈ ਹੈ, ਵਿੱਚ ਸੂਟ ਦੇ ਲਾਈਨਿੰਗ ਲਾਈ ਹੈ, ਕਿਉਂਕਿ ਥੋੜਾ ਜ਼ਿਆਦਾ ਪਤਲਾ ਲੱਗਿਆ ਸਾਨੂੰ ਕੱਪੜਾ ਅਤੇ ਫਿਰ ਗਰਮੀ ਦੇ ਹਿਸਾਬ ਨਾਲ ਵੀ ਜ਼ਿਆਦਾ ਪਤਲਾ ਠੀਕ ਨਹੀਂ ਲੱਗਦਾ ਹੈਗਾ, ਜ਼ਿਆਦਾ ਪਤਲਾ ਸੀਗਾ। ਆਪਾਂ ਨੇ ਇਕੱਲੇ ਕਮੀਜ਼ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੇ ਲਾਈਨਿੰਗ ਲਾਈ ਹੈ। ਆ ਦੇਖੋ, ਇਹਦੇ ਵੀ ਜਿੱਦਾਂ ਪਿੰਟੈਕਸ ਵਗੈਰਾ ਪਏ ਹੋਏ ਸੀਗੇ, ਇਸ ਤਰ੍ਹਾਂ ਘੇਰਾ ਵੀ ਬਣਿਆ ਹੋਇਆ ਸੀ। ਬੜਾ ਸੋਹਣਾ ਸੂਟ ਜਿਹੜਾ ਹੈਗਾ ਸੀ ਸਿੰਪਲ ਜਿਹਾ। ਇਹਦੀ ਸਲਵਾਰ ਜਿਹੜੀ ਹੈਗੀ ਆਪਾਂ ਸਟ੍ਰੇਟ ਰੱਖੀ ਹੈ। ਸਲਵਾਰ ਮੂਹਰੀ ਵੀ ਆਪਾਂ ਨੇ ਪਤਲੀ ਰੱਖੀ ਹੈ ਜੀ। ਅੱਜ ਦੇ ਟ੍ਰੈਂਡ ਦੇ ਨਾਲ ਆਪਾਂ ਨੇ ਮੂਹਰੀ ਵੀ ਜਿਹੜੀ ਹੈਗੀ ਪਤਲੀ ਰੱਖੀ ਹੋਈ ਹੈ। ਨੀਚੇ ਗੋਟਾ ਪੱਤੀ ਦਾ ਡਿਜ਼ਾਈਨ ਹੈਗਾ ਆ ਘੇਰੇ ਦੇ ਉੱਤੇ। ਤੇ ਇੱਕ ਆਪਣਾ ਇਹ ਸੂਟ ਸੀਗਾ। ਆ ਦੇਖੋ, ਇੱਕ ਆਪਾਂ ਨੇ ਇਹ ਵਾਲੇ ਸੂਟ ਬਣਾਏ ਆ, ਜਿੱਦਾਂ ਕਿ ਪੁਰਾਣੀਆਂ ਸਲਵਾਰਾਂ ਆਪਣੇ ਘਰਾਂ ਦੇ ਵਿੱਚ ਪਈਆਂ ਹੁੰਦੀਆਂ ਨੇ, ਹਨਾ। ਦੇਖੋ, ਇਹਨਾਂ ਦੇ ਤਿੰਨ ਸੂਟ ਆਪਾਂ ਨੇ ਤਿਆਰ ਕਰੇ ਆ। ਉਹਨਾਂ ਦੇ ਜਿਹੜੀਆਂ ਹੈਗੀਆਂ ਕਾਟਨ ਦੀਆਂ ਪੁਰਾਣੀਆਂ ਸਲਵਾਰਾਂ, ਜਿੱਦਾਂ ਥੋੜੀਆਂ ਹੀ ਪਾਈਆਂ ਹੋਈਆਂ ਸੀਗੀਆਂ, ਹਨਾ, ਇਹ ਜ਼ਿਆਦਾ ਭਾਰੀ ਸੀਗੀਆਂ, ਹੈਵੀ ਸੀਗੀਆਂ। ਇਹਨਾਂ ਦੇ ਵਿੱਚੋਂ ਅਸੀਂ ਆਸਣ ਕਟਿੰਗ ਕਰਕੇ ਸਲਵਾਰਾਂ ਜਿੱਦਾਂ ਹੌਲੀਆਂ ਕਰਤੀਆਂ, ਜਿਵੇਂ ਆਪਾਂ ਘਰੇ ਹੈ ਨਾ ਪਾ ਸਕਦੇ ਹਾਂ ਆਰਾਮ ਨਾਲ। ਜ਼ਿਆਦਾ ਭਾਰੀ ਸਲਵਾਰ ਘਰੇ ਕੰਮਾਂ ਦੇ ਵਿੱਚ ਨਹੀਂ ਪੈਂਦੀ ਜੀ। ਇਹ ਸਲਵਾਰਾਂ ਅਸੀਂ ਕਟਿੰਗ ਕਰਕੇ ਹੌਲੀ ਕਰਤੀਆਂ। ਇਹ ਜਿਹੜੇ ਕਮੀਜ਼ ਹੈਗੇ ਨੇ ਨਾਲ ਨਵੇਂ ਬਣਾਤੇ। ਦੇਖੋ, ਬਿਲਕੁਲ ਨਹੀਂ ਲੱਗਦਾ ਹੈਗਾ ਕਿ ਅਲੱਗ-ਅਲੱਗ ਸੂਟ ਬਣਿਆ ਹੋਇਆ, ਬਹੁਤ ਸੋਹਣੇ ਲੱਗਦੇ ਆ ਸੂਟ। ਤਿੰਨ ਚਾਰ ਸੂਟ ਆਪਾਂ ਨੇ ਉਹਨਾਂ ਦੇ ਇਸ ਤਰ੍ਹਾਂ ਹੀ ਤਿਆਰ ਕੀਤੇ ਆ ਤੇ ਬਹੁਤ ਵਧੀਆ ਜਿਹੜੇ ਹੈਗੇ ਕੈਮਰਿਕ ਦੇ ਨਵੇਂ ਕਮੀਜ਼ ਲੈ ਕੇ ਨਵੇਂ ਸੂਟ ਬਣ ਗਏ ਆ। ਜਿੱਦਾਂ ਇਹਨਾਂ ਦੀ ਆਪਾਂ ਨੇ ਵੀਡੀਓ ਵੀ ਦਿੱਤੀ ਹੋਈ ਹੈ, ਸਲਵਾਰ ਕਿੱਦਾਂ ਤੁਸੀਂ ਜਿਹੜੀਆਂ ਬੇਕਾਰ ਸਲਵਾਰਾਂ ਨੂੰ ਕਿੱਦਾਂ ਕੰਮ ਲੈ ਸਕਦੇ ਹੋ, ਕਿੱਦਾਂ ਉਹਦਾ ਆਸਣ ਵਗੈਰਾ ਘੱਟ ਕਰ ਸਕਦੇ ਹੋ, ਹਨਾ, ਉਹਦੀ ਆਪਾਂ ਨੇ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਆਪਣੇ ਚੈਨਲ ਤੇ ਵੀਡੀਓ ਪਈ ਆ, ਉਹ ਤੁਸੀਂ ਦੇਖ ਸਕਦੇ ਹੋ।
ਅਗਲਾ ਜਿਹੜਾ ਹੈਗਾ ਕਾਫੀ ਸੂਟ ਬਣੇ ਆ। ਦੇਖੋ, ਇਹ ਆਪਣਾ ਜਿਹੜਾ ਹੈਗਾ, ਇਹ ਵੀ ਆਪਾਂ ਨੇ ਬਿਲਕੁਲ ਸਿੰਪਲ ਰੱਖਿਆ ਸੂਟ, ਬਿਲਕੁਲ ਸਿੰਪਲ ਸੂਟ ਰੱਖਿਆ। ਇਹ ਜਿਹੜੀ ਇਹਨਾਂ ਦੀ ਬਾਟਮ ਹੈਗੀ, ਇਹਦੇ ਉੱਤੇ ਵਰਕ ਹੈਗਾ ਆ, ਮੂਹਰੀ ਦੇ ਉੱਪਰ ਦੇਖੋ ਵਰਕ ਕਰਿਆ ਹੋਇਆ, ਬੜਾ ਸੋਹਣਾ ਵਰਕ ਹੋਇਆ ਹੋਇਆ। ਸਲਵਾਰ ਵੀ ਜਿਹੜੀ ਹੈਗੀ ਆਪਾਂ ਨੇ ਸਿੰਪਲ ਰੱਖੀ ਹੈ, ਕਿਉਂਕਿ ਆਪਾਂ ਨੇ ਵੈਸੇ ਆਪਾਂ ਇੱਥੇ ਵੀ ਸਲਵਾਰ ਮੂਹਰੀ ਤਿਆਰ ਕਰ ਸਕਦੇ ਸੀਗੇ ਜਿੱਥੇ ਆਪਣੇ ਕਟਾਮ ਹੋਏ ਹੋਏ ਆ। ਇਹਨਾਂ ਦਾ ਜਿਹੜਾ ਹੈਗਾ ਲੈਂਥ ਘਟਦੀ ਸੀਗੀ, ਫਿਰ ਆਪਾਂ ਨੂੰ ਨੀਚੇ ਜਿਹੜਾ ਹੈਗਾ ਕੱਪੜਾ ਰੱਖਣਾ ਪਿਆ। ਵੈਸੇ ਅਸੀਂ ਨਾਲ ਦੀ ਨਾਲ ਜਿਹੜੇ ਜਿੱਦਾਂ ਕੱਟ ਵਰਕ ਬਣਿਆ ਹੋਇਆ ਉੱਦਾਂ ਵੀ ਮੂਹਰੀ ਤਿਆਰ ਕਰ ਦਿੰਦੇ ਹੁੰਦੇ ਆ। ਫਿਰ ਜੇ ਉੱਦਾਂ ਕਰਦੇ ਸੀਗੇ ਲੈਂਥ ਘਟਦੀ ਸੀਗੀ, ਇਹਨਾਂ ਦੀ ਲੈਂਥ ਜਿਹੜੀ ਹੈਗੀ ਕਾਫੀ ਹੈਗੀ ਹੈ। ਇਹ ਆਪਣਾ ਜਿਹੜਾ ਹੈਗਾ ਸਿੰਪਲ ਸੂਟ ਤਿਆਰ ਹੋਇਆ। ਇਹ ਦੋ ਸਲਵਾਰਾਂ ਨੇ, ਇਹਨਾਂ ਨਾਲ ਦੇ ਹਜੇ ਕਮੀਜ਼ ਨਹੀਂ ਆਏ ਹੈਗੇ। ਇਹ ਵੀ ਆਪਾਂ ਨੇ ਜਿਹੜੇ ਹੈਗੇ ਸਲਵਾਰਾਂ ਕੱਲ੍ਹ ਨੂੰ ਆਪਾਂ ਨੇ, ਸੌਰੀ, ਸੂਟ ਦੇਣੇ ਆ। ਇਹਨਾਂ ਨਾਲ ਦੇ ਕਮੀਜ਼ ਜਿਹੜੇ ਹੈਗੇ ਨੇ ਤਰਪਾਈ ਹੋ ਕੇ ਨਹੀਂ ਆਏ। ਚਲੋ ਜੀ, ਜਿੱਦਾਂ ਆਪਣੇ ਜਿੰਨੇ ਕੁ ਸੂਟ ਹੈਗੇ ਸੀਗੇ, ਦੇਖੋ ਹਨਾ, ਕਾਫੀ ਸੂਟ ਜਿਹੜੇ ਹੈਗੇ ਨੇ ਆਪਣੇ, ਜਿੰਨੇ ਕੁ ਆਪਣੇ ਸੂਟ ਜਾਂਦੇ ਆ ਡੇਲੀ ਦੇ ਹਨਾ, ਇਹ ਆਪਣੇ ਜਿਹੜੇ ਦੇਣੇ ਸੀਗੇ ਹੁਣ ਆਪਾਂ ਪਾ ਕੇ ਰੱਖ ਦਾਂਗੇ। ਜਿਹੜੇ ਆਪਣੇ ਕੋਲ ਤਿਆਰ ਹੋ ਗਏ ਸੂਟ, ਉਹ ਜਿਹੜੇ ਜਿਹੜੇ ਫੜਾਉਣੇ ਹੁੰਦੇ ਆ ਹਨਾ, ਜਿੱਦਾਂ ਜਿੱਦਾਂ ਅਗਲੇ ਨੂੰ ਡੇਟ ਦਿੱਤੀ ਹੁੰਦੀ ਹੈ, ਉਹ ਦੇਣੇ ਹੁੰਦੇ ਆ ਕੱਪੜੇ। ਚਲੋ ਜੀ, ਜਿਹੜੇ ਆਪਣੇ ਸੂਟ ਜਿਵੇਂ ਕਿ ਰੈਡੀ ਹੁੰਦੇ ਹੁੰਦੇ ਆ ਹਨਾ, ਜਿੰਨੇ ਕੁ ਆਪਣੇ ਸੂਟ ਤਿਆਰ ਹੁੰਦੇ ਆ, ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਦੇ ਹੁੰਦੇ ਆ ਹਨਾ। ਤੇ ਕਿਉਂਕਿ ਬਹੁਤ ਸੋਹਣੇ ਸੋਹਣੇ ਭੈਣਾਂ ਦੇ ਕਮੈਂਟ ਆਉਂਦੇ ਆ ਹਨਾ, ਤੇ ਤਾਂ ਕਰਕੇ ਆਪਾਂ ਜਿੰਨੇ ਕੁ ਡਿਜ਼ਾਈਨਰ ਸੂਟ ਬਣਦੇ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹੁੰਦੇ ਆ। ਜਿੰਨੇ ਕੁ ਆਪਣੇ, ਕਿਉਂਕਿ ਡੇਲੀ ਜਾਂਦੇ ਆ ਸੂਟ ਹਨਾ, ਬਹੁਤ ਜ਼ਿਆਦਾ ਸੂਟ ਡੇਲੀ ਦੇ ਹੁੰਦੇ ਆ, ਕਦੇ ਚਲੋ ਇੱਕ ਦਿਨ ਛੁੱਟ ਵੀ ਜਾਂਦਾ ਹਨਾ। ਜਿੰਨੇ ਕੁ ਆਪਣੇ ਅੱਜ ਦੇ ਸੂਟ ਜਾਣੇ ਸੀਗੇ, ਆਪਾਂ ਜਿੰਨੇ ਰੈਡੀ ਕੀਤੇ ਆ ਤੁਹਾਡੇ ਨਾਲ ਸ਼ੇਅਰ ਕੀਤੇ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਵਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਤੁਸੀਂ ਕਿਵੇਂ ਦੀਆਂ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਹਨਾ ਆਪਣੇ ਚੈਨਲ ਤੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਸੀਂ ਉਵੇਂ ਦੀਆਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਨੇ ਹੁੰਨੇ ਆ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।